ਸਮਝਦੇ ਸਨ ਕੋਈ ਨਾ ਕੋਈ ਜਦੋਂ ਨਾ ਕੋਈ ਪਾਉਂਦਾ ਇੱਕ ਲੋਨ ਨੀ ਆਹ ਲਓ ਇਹ ਇਧਰ ਹੈ ਅੰਦਰ ਆਓ ਅੰਦਰ ਆਓ ਇਹਨੂੰ ਕੋਈ ਟੈਕਰਾ ਤੋਂ ਫੇਸ ਕਰ ਲਿਆ ਇਹਨੂੰ ਬਾਹਰ ਜਦੋਂ ਉਸ ਨੂੰ ਟੈਲ ਕਰਕੇ ਗਿਆ ਕਹਿੰਦੇ ਇੱਕ ਮਿੰਟ ਇੱਕ ਨਾਮ ਆ ਬਕਰੀ ਉਹ ਕੈਮਰੇ ਵੱਲ ਫੋਨ ਵੱਲ ਦੇਖੋ ਮੈਂ ਜੀ ਮਹਿਕਮਾ ਪੁਲਿਸ ਵਿੱਚੋਂ ਸਭ ਇਨਸਪੈਕਟਰ ਬਲਦੇਵ ਸਿੰਘ ਰਟਾਇਰ ਹੋਇਆ ਇਹ ਜਿਹੜਾ ਮਰਨ ਵਾਲਾ ਸੀਗਾ ਸਭ ਇਨਸਪੈਕਟਰ ਕੁਲਵੰਤ ਸਿੰਘ ਮੇਰਾ ਭਤੀਜਾ ਸੀਗਾ ਸਿਕਾ ਕੱਲ ਇਹ ਡਿਊਟੀ ਤੇ ਸੀਗਾ ਕੱਲ ਹਰਮੇਲ ਸਿੰਘ ਟੋੜਾ ਦੀ ਵਰਸੀ ਦੇ ਕਾਰਨ ਕਈ ਵੀਏਪੀਏ ਆਏ ਸੀਗੇ ਇਹਨਾਂ ਦੀ ਡਿਊਟੀ ਲੱਗੀ ਸੀਗੀ ਲੈ ਕੇ ਆਉਣ ਦੀ ਪਾਇਲਟ ਡਿਊਟੀ ਲੱਗੀ ਸੀਗੀ ਤੇ ਸਾਰਾ ਦਿਨ ਡਿਊਟੀ ਠੀਕ ਠਾਕ ਚੱਲਦੀ ਰਹੀ ਹੈ ਤੇ ਉਦੋਂ ਬਾਅਦ ਜਦੋਂ ਸਾਮੀ ਅਸਲਾ ਜਮਾ ਕਰਨ ਲੱਗੇ ਨੇਗੇ ਉਦੋਂ ਕਿਤੇ ਇਹਨਾਂ ਤੋਂ ਮਿਸਟੇਕ ਹੋ ਗਈ ਐ ਵੀ ਟਰੈਗਰ ਤੇ ਉਹ ਉਂਗਲ ਰੱਖੀ ਗਈ ਤੇ ਉਹ ਗਾਂਹ ਇਹਦੇ ਗਲ ਗਲ ਵਿੱਚ ਵੱਜੀ ਜਾ ਕੇ ਹੋਰ ਇਹਦੀ ਕਹਾਣੀ ਕੋਈ ਨਹੀਂ ਬਿਲਕੁਲ ਕਲੀਅਰ ਐ ਸਾਰਾ ਦਿਨ ਬੜੀ ਬਿਦੇ ਡਿਊਟੀ ਕੀਤੀ ਐ ਰਹਿਣ ਵਾਲੇ ਕਿੱਥੇ ਦੇ ਨੇ ਸੇਰਪੁਰਪਿੰਡਾ ਜੀ ਸੇਰਪੁਰ ਥਾਣਾ ਜਿਹੜਾ ਜਿਹੜਾ ਸੰਰੂਰ ਤੇ ਸੇਰਪੁਰ ਦੇਸ਼ ਸੀਗੇ ਉਮਰ ਇਹਨਾਂ ਦੀ ਸੀਗੀ ਤਕਰੀਬਨ 55 ਸਾਲ ਕਿੰਨੇ ਕਿਹੜੇ ਚਾਹਣ ਕੋਣ ਕੋਣਾਂ ਪਰਵਾਰ ਦੇ ਵਿੱਚ ਕੇ ਦੀ ਵਾਈਫ ਹੈ ਕੇ ਦੀ ਬੇਟੀ ਹੈ ਕਿਤਨੇ ਵਜੇ ਆਪੇ ਤਿੰਨੇ ਤਿੰਨੇ ਸਰਕਾਰੀ ਜਿਹੜਾ ਕੁਆਟਰ ਪੁਰੋਸਣ ਦੇ ਵਿੱਚ ਉੱਥੇ ਰਹਿੰਦੇ ਸੀਗੇ ਤੇ ਆਮ ਬੇਸਿਕਲੀ ਦਾ ਉੱਥੇ ਸ਼ੇਰਪੁਰ ਪਿੰਡ ਦੇ ਵਿੱਚ ਕਾਰਾਗਾ ਤੇ ਇੱਕ ਬਰਨਾਲੇ ਘਰ ਆਪਣਾ ਇੱਥੇ ਹੁਣੇ ਬਦਲੀ ਕਰਾ ਕੇ ਇੱਥੇ ਆਏ ਸੀਗੇ ਕਿੰਨਾ ਕੁ ਟਾਈਮ ਹੋਇਆ ਜੀ ਸਬ ਇੰਸਪੈਕਟਰ ਬਣਿਆ ਸਾਊਂਡ ਇੰਸਪੈਕਟਰ ਬਣੇ ਨੂੰ ਮੇਰੇ ਖਤ 6 ਮਹੀਨੇ ਹੋਇਆ ਜੀ ਹਾਂ ਜੀ ਹਾਂ ਉਹਰ ਕੀ ਨਾਮ ਹੈ ਕਿਹੜਾ ਏਐਸਆਈ ਰਜਿੰਦਰ ਕੁਮਾਰ ਥਾਣਾ ਤ੍ਰਿਪੜੀ ਪਟਿਆਲਾ ਕੀ ਮਾਮਲਾ ਕੀ ਹੈ ਜਿਹੜਾ ਤੁਹਾਡੇ ਸਾਨੂੰ ਉਤਲਾਹ ਮਿਲੀ ਸੀਗੀ ਕਿ ਇੱਕ ਮਲਾਜਮਾ ਕਰੋਨਾ ਦੇ ਜਿਹੜੀ ਆ ਗੋਰੀ ਲੱਗੀ ਆ ਜੋ ਉਹਨਾਂ ਦੇ ਉੱਥੇ ਪੁੱਜ ਕੇ ਜਿਹੜਾ ਇਹ ਮੋਰਤਰੀ ਚ ਉਹਨਾਂ ਦੇ ਬਿਆਨ ਜਿਹੜੇ ਆ ਵਾਰਸਾਂ ਦੇ ਹਾਸਲ ਕਰਕੇ ਜਿਹੜੀ ਆ ਜੋ ਬੰਦ ਦੀ ਜਿਹੜੀ ਆ ਕਾਰਵਾਈ ਆ ਜਿਹੜੀ ਆ ਸਾਡੇ ਬਲਾਉਣ ਚ ਲਿਆਂਦੀ ਆ ਕੋਈ ਜਾਂਚ ਵਿੱਚ ਪਤਾ ਲੱਗੇ ਜਾਂਚ ਤੋਂ ਉਹ ਹੀ ਕਹਿੰਦੇ ਆ ਕਿ ਅਸਲਾ ਜਿਹੜਾ ਜਮ੍ਹਾਂ ਕਰਾਉਣ ਲੱਗੇ ਸੀ ਡਿਊਟੀ ਤੋਂ ਆਏ ਸੀਗੇ ਜਦੋਂ ਖਾਲੀ ਕਰ ਰਹੇ ਸੀ ਜਮ੍ਹਾਂ ਕਰਾਉਣ ਲਈ ਤੋਂ ਚਾਨ ਚੱਕ ਕਹਿੰਦੇ ਵੀ ਗੋਲੀ ਜਿਹੜੀ ਚੱਲੀ ਤਿੰਨਾਂ ਦੇ ਲੱਗਦੀ ਉਹ ਤਾਂ ਪਿੱਛੋਂ ਕਿਦੋਂ ਦੀ ਰਹਿਣਵਾਨੇ ਆ ਇੱਦਾਂ ਇੱਥੇ ਕਿੰਨੇ ਸਾਲ ਤੋਂ ਇੱਥੇ ਪੋਸਟਿੰਗ ਹੋਈ ਸੀ ਇਹ ਇੱਥੇ ਜੀ ਇਹਨਾਂ ਨੂੰ ਕਿੱਥੇ ਨੇਨਤ ਹੈਗੇ ਨੇ ਬਰਨਾਲੇ ਦੇ ਰਹਿਣ ਨਾਲੇ ਨੇ ਇਹ ਤੇ ਬਰਨਾਲੇ ਜ਼ਿਲ੍ਹੇ ਦਾ ਹੀ ਇਹਨਾਂ ਕੋਲ ਨੰਬਰ ਆ ਤੇ ਇੱਥੇ ਟਰਾਂਸਫਰ ਹੋ ਕੇ ਆਏ ਹੋਏ ਨੇ ਪੁਲਿਸ ਲੈਣ ਵਿੱਚ ਇੱਕ ਕਵਾਰਟਰਾ ਵਿੱਚ ਜਿਹੜਾ ਰਹਿ ਰਹੇ ਨੇ ਕਿੰਨੇ ਕ ਵਜੇ ਦੀ ਘਟਨਾ ਸੀ ਕੱਲ ਇਹ ਕੋਈ ਸ਼ਾਮੀ 4:00 ਤੋਂ 7:00 ਵਜੇ ਤੋਂ 7:00 ਵਜੇ ਦੀ ਘਟਨਾ ਨੂੰ ਚੱਲ ਰਿਹਾ ਜੀ ਅੰਦਰ ਪ੍ਰੋਸੀਜਰ ਜਿਹੜਾ ਹੈ